ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗਾ, ਤੁਸੀਂ ਮੇਰੇ ਪਿੱਛੇ ਸੂਟ ਵੇਖ ਲਿਓ, ਇਹ ਸਾਰੇ ਵਿਦਆਊਟ ਦੁਪੱਟਾ ਨੇ। ਇਸ ਤੋਂ ਬਾਅਦ ਇੱਕ ਵੀਡੀਓ ਤੁਹਾਨੂੰ ਮੈਂ ਦੇਣੀ ਆ ਹੋਰ ਉਹਨਾਂ ਸੂਟਾਂ ਦੀ, ਉਹ ਕਿਹੜੇ ਨੇ? ਆਹ ਵਾਲੇ ਸੋਹਣੇ ਸੋਹਣੇ ਜਾਰਜੱਟ ਦੇ ਉੱਤੇ। ਆ ਸਾਰੇ ਸੂਟ ਤੇ ਸਾਰਾ ਸਟਾਕ ਤੁਹਾਨੂੰ ਮੈਂ ਇੱਕ ਵਾਰੀ ਇਹਦੀ ਹਾਈਲਾਈਟ ਜੀ ਦੇ ਦਿੰਦਾ ਆ। ਇਹ ਦੇਣੇ ਤੁਹਾਨੂੰ ਆਪਾਂ ਬੜੇ ਸਸਤੇ ਜਿਹੇ ਰੇਟਾਂ ਦੇ ਵਿੱਚ। ਇਹ ਆਪਾਂ ਦਵਾਂਗੇ ਤੁਹਾਨੂੰ ਵੀਡੀਓ ਤਿੰਨ ਵਜੇ ਇਹਨਾਂ ਦੀ। ਤਿੰਨ ਵਜੇ ਪਾਉਣੀ ਨਾ ਇਹਦੀ ਵੀਡੀਓ ਵੀਰ ਆਪਾਂ?
ਹਾਂਜੀ, ਤਿੰਨ ਵਜੇ।
ਤਿੰਨ ਵਜੇ ਦੀ ਇਹਦੀ ਵੀਡੀਓ ਪਾਵਾਂਗੇ ਜਾਰਜੱਟ ਦੀ। ਇਹਦਾ ਵੀ ਰੇਟ ਤੁਹਾਨੂੰ ਬਹੁਤ ਸੋਹਣਾ ਦਊਂਗਾ। ਡਿਜ਼ਾਈਨ ਇੱਕ ਵਾਰੀ ਝਾਤੀ ਮਰਾ ਦਿੰਦਾ ਤੁਹਾਨੂੰ, ਚੈੱਕ ਕਰ ਲਿਓ। ਉਸ ਤੋਂ ਪਹਿਲਾਂ ਵੀਡੀਓ ਦਿੰਨੇ ਆਪਾਂ ਸਾਢੇ ਪੰਜ ਸੌ ਵਾਲੇ ਸੂਟਾਂ ਦੀ, ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ। ਆਹ ਡਿਜ਼ਾਈਨ ਆਪਣੇ ਕੋਲ ਰੀਸਟਾਕ ਹੋ ਗਿਆ ਜੇ, ਤੇ ਇਹਦੇ ਵਿੱਚ ਹੋਰ ਵੀ ਸਿੰਧੀ ਬੂਟੀ ਵਾਲੇ ਡਿਜ਼ਾਈਨ ਵੀ ਬਹੁਤ ਪਿਆਰੇ ਪਿਆਰੇ ਜੇ, ਜਾਰਜੱਟ ਔਰਗੈਂਜਾ ਔਰਗੈਂਜਾ ਦੇ ਉੱਤੇ ਤੇ ਕ੍ਰਸ਼ ਟਿਸ਼ੂ ਦੇ ਉੱਤੇ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਸੂਟ ਦਿਖਾਉਣਾ ਮੈਂ, ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ, ਤੇ ਇਹਦੇ ਵਿੱਚ ਕੁਆਂਟੀਟੀ ਬਲਕ 'ਚ ਆਰਡਰ ਨਹੀਂ ਜੇ ਹੈਗੇ, ਇੱਕ ਇੱਕ ਦੋ ਦੋ ਸੂਟਾਂ ਦੇ ਆਰਡਰ ਮਸਾਂ ਲੈ ਜਾਣੇ ਆ। ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਇਹਦਾ ਫੈਬਰਿਕ ਜਿਹੜਾ ਆਉਣਾ ਜੇ ਸੂਟਾਂ ਦਾ, ਉਹ ਆਉਣਾ ਜੇ ਵਿਸਕੋਸ ਔਰਗੈਂਜਾ ਤੇ ਕ੍ਰਸ਼ ਟਿਸ਼ੂ। ਤੁਹਾਨੂੰ ਇਹਦੇ ਚ ਦੱਸੀ ਜਾਊਂਗਾ ਮੈਂ ਕਿਹੜੇ ਕਿਹੜੇ ਸੂਟ ਨੇ। ਤੇ ਰੇਟ ਜਿਹੜਾ ਜੇ ਇਹਨਾਂ ਦਾ ਸਿਰਫ ਪੰਜ ਸੌ ਪੰਤਾਲੀ ਰੁਪਏ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਇਹ ਤੋਂ ਪਹਿਲਾਂ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਸੂਟ ਇੱਕ ਵਾਰੀ ਜਾਰਜੱਟ ਦੇ ਵੀ ਦਿਖਾ ਦਿੰਦਾ। ਬਾਜੂ ਵਰਕ ਦੇ ਨਾਲ ਮਿਲਣੇ ਜੇ, ਆ ਚੈੱਕ ਕਰਿਓ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਣੇ ਜੇ, ਨੈਕ ਬਣੀ ਆਉਣੀ ਜੇ। ਤੇ ਇਹਦੇ ਵਿੱਚ ਆ ਸਾਰੇ ਜਿੰਨੇ ਵੀ ਆ, ਇਹ ਸਾਰੇ ਤੁਹਾਨੂੰ ਆਪਾਂ ਦੇਣੇ ਆ ਤਿੰਨ ਵਜੇ ਦੀ ਸੇਲ ਦੇ ਵਿੱਚ, ਤੇ ਜੁੜੇ ਰਹੋ। ਆ ਮੋਰਾਂ ਵਾਲਾ ਡਿਜ਼ਾਈਨ ਵੀ ਆ ਗਿਆ ਜੇ ਬਲੈਕ ਦੇ ਉੱਤੇ, ਜਿਹੜਾ ਬਹੁਤ ਜ਼ਿਆਦਾ ਤੁਸੀਂ ਪਸੰਦ ਕਰਦੇ ਹੋ। ਇਹ ਸਾਰੇ ਸੂਟ ਤੁਹਾਨੂੰ ਆਪਾਂ ਦੇਣੇ ਤਿੰਨ ਵਜੇ ਵਾਲੀ ਵੀਡੀਓ ਦੇ ਵਿੱਚ। ਤਿੰਨ ਵਜੇ ਸਾਡੇ ਨਾਲ ਜੁੜੇ ਰਹੋ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਆਹ ਸਾਰੇ ਸੂਟਾਂ ਦੀ ਵੀਡੀਓ ਦੇਣ ਲੱਗੇ ਆ। ਇਹਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਉਣਗੇ ਜੇ। ਤੇ ਆਜੋ ਕਰਦੇ ਆ ਵੀਡੀਓ ਨਾਲ ਹੀ ਸਟਾਰਟ, ਤੇ ਨਾਲ ਹੀ ਤੁਹਾਨੂੰ ਦੱਸਦੇ ਇਹਨਾਂ ਦੇ ਸੋਹਣੇ ਸੋਹਣੇ ਜਿਹੇ ਰੇਟ। ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਬਿਨਾਂ ਦੁਪੱਟੇ ਤੋਂ। ਫੈਬਰਿਕ ਜਿਹੜਾ ਜੇ ਇਹਦਾ ਵਿਸਕੋਸ ਔਰਗੈਂਜਾ ਦਾ। ਤੇ ਆਹ ਇੱਕ ਸੂਟ ਆ ਗਿਆ ਜੇ ਮਸਲੀਨ ਦੇ ਵਿੱਚ, ਤੇ ਕਲਰ ਇਹਦਾ ਜਿਹੜਾ ਹੈਗਾ ਜੇ, ਉਹ ਹੈਗਾ ਜੇ ਸਲੇਟੀ ਕਲਰ। ਤੇ ਇਹ ਜਿਹੜੇ ਡਿਜ਼ਾਈਨ ਤੁਸੀਂ ਵੇਖੇ ਪਹਿਲਾਂ ਸਾਡੇ ਜਿਹੜੇ ਸੀਗੇ, ਇਹ ਆਪਾਂ ਬਣਵਾਏ ਸੀ ਨੀਡਲ ਵਰਕ ਦੇ ਵਿੱਚ। ਹੁਣ ਇਹ ਡਿਜ਼ਾਈਨ ਜਿਹੜੇ ਰੈਡੀ ਹੋਏ ਨੇ ਮਸ਼ੀਨ ਦੇ ਉੱਤੇ। ਰੇਟ ਹੈਗਾ ਜੇ ਪੰਜ ਸੌ ਪੰਤਾਲੀ ਰੁਪਏ। ਅੱਛਾ ਜੀ, ਇੱਕ ਚੀਜ਼ ਮੈਂ ਨਾ ਕਲੀਅਰ ਕਰ ਦਵਾਂ, ਬਹੁਤ ਸਾਰੀਆਂ ਭੈਣਾਂ ਸਾਡੀਆਂ ਨਾ ਕਨਫਿਊਜ਼ ਹੁੰਦੀਆਂ ਆ। ਉਹ ਜਦੋਂ ਆਪਾਂ ਸੂਟ ਪੰਜ ਸੌ ਪੰਤਾਲੀ ਦਾ ਕਹਿੰਦੇ ਨਾ ਵੀ ਸਾਡੇ ਕੋਲ ਆ ਸਟਾਕ ਆਊਟ ਹੋ ਗਿਆ ਜਾਂ ਖਤਮ ਹੋ ਗਏ ਆ, ਜਾਂ ਜਾਰਜੱਟ ਦੇ ਜਿਹੜੇ ਆਪਾਂ ਪਾਏ ਸੀਗੇ ਥੋੜੇ ਦਿਨ ਪਹਿਲਾਂ ਅੱਠ ਸੌ ਪੰਤਾਲੀ ਵਾਲੇ, ਕਨਫਿਊਜ਼ਨ ਵੱਡੀ ਤੁਹਾਨੂੰ ਕੀ ਹੁੰਦੀ ਆ ਕਿ ਜਦੋਂ ਮੈਂ ਕਹਿੰਦਾ ਨਾ ਵੀ ਖਤਮ ਹੋ ਗਏ, ਫਿਰ ਭੈਣਾਂ ਕਹਿਣਗੀਆਂ ਸਾਨੂੰ ਇੱਕ ਸੂਟ ਬਣਾ ਦਿਓ ਇਹ ਕਲਰ ਦੇ ਵਿੱਚ ਤੇ ਇੰਨੇ ਘੇਰੇ ਦਾ, ਇੰਨੀ ਮਿਣਤੀ ਦਾ। ਨਹੀਂ ਹੋਣਾ, ਕਿਉਂਕਿ ਸਿੰਗਲ ਕਲਰ ਬਣਨਾ ਬਹੁਤ ਮੁਸ਼ਕਲ ਜੇ। ਸਿੰਗਲ ਕਲਰ ਜਿਹੜਾ ਜੇ ਉਹ ਨਹੀਂ ਰੈਡੀ ਹੋਣਾ। ਬਲਕ 'ਚ ਰੈਡੀ ਹੁੰਦੇ ਜੇ ਆਰਡਰ ਤੇ ਤਾਂ ਸਸਤੇ ਨੇ। ਸਿੰਗਲ ਰੈਡੀ ਹੋਊਗਾ, ਮਸ਼ੀਨ ਦੇ ਉੱਤੇ ਰੈਡੀ ਕਰਕੇ ਦਵਾਂਗੇ, ਉਹਦਾ ਰੇਟ ਜਿਹੜਾ ਜੇ ਪਲੱਸ ਜਾਊਗਾ, ਕਿਉਂਕਿ ਉਹਦੇ ਵਿੱਚ ਕੱਲਾ ਵਰਕ ਦਾ ਰੇਟ ਹਜ਼ਾਰ ਹਜ਼ਾਰ ਰੁਪਈਆ ਹੋ ਜਾਂਦਾ ਆ ਜੇ ਅਸੀਂ ਇੱਕ ਸੂਟ ਰੈਡੀ ਕਰਦੇ ਆਂ। ਤੇ ਇਹ ਸਾਡੇ ਕੁਆਂਟੀਟੀ 'ਚ ਬਣ ਕੇ ਆਉਂਦੇ ਆ ਤਾਂ ਸਸਤੇ ਹੁੰਦੇ ਆ ਰੇਟ। ਸੋ ਇਹ ਗੱਲ ਨੂੰ ਨਾ ਪਲੀਜ਼ ਸਮਝਿਆ ਕਰੋ, ਮਤਲਬ ਇਹਦੇ ਪਿੱਛੇ ਥਿਊਰੀ ਕੀ ਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਨਾ ਸੋਚਿਆ ਕਰੋ ਕਿ ਮੈਂ ਪੰਜ ਸੌ ਪੰਤਾਲੀ 'ਚ ਪਾਤਾ ਤੇ ਸ਼ਾਇਦ ਮੈਂ ਕੋਈ ਵੀ ਤੁਹਾਨੂੰ ਜਿਹੜਾ ਡਿਜ਼ਾਈਨ, ਕੋਈ ਵੀ ਕਲਰ ਜਿਹੜਾ ਤੁਹਾਨੂੰ ਮੈਂ ਤੁਹਾਡੀ ਚੋਇਸ ਦਾ ਪੰਜ ਸੌ ਪੰਤਾਲੀ 'ਚ ਹੀ ਬਣਾ ਕੇ ਦਊਂਗਾ। ਨਹੀਂ ਹੋਣਾ, ਉਹਦੇ ਵਾਸਤੇ ਨਹੀਂ ਹੋਣਾ। ਪਲੀਜ਼ ਇਸ ਗੱਲ ਨੂੰ ਖਿਆਲ ਕਰਿਓ, ਨੋਟ ਕਰਿਓ ਤੇ ਆਪਣੀ ਡਾਇਰੀ 'ਚ ਨੋਟ ਕਰਕੇ ਰੱਖ ਲਿਓ ਵੀ ਇਦਾਂ ਨਹੀਂ ਹੋਣਾ। ਸੂਟ ਪੰਜ ਸੌ ਪੰਤਾਲੀ ਵਾਲਾ, ਟੌਪ ਦੀ ਕੁਆਲਿਟੀ।
ਕਲਰ ਵੀਡੀਓ ਕਰਕੇ ਹੋ ਸਕਦਾ ਉੱਨੀ ਇੱਕੀ ਇਹਨਾਂ ਦੇ ਫਰਕ ਆਉਣ, ਪਰ ਡਿਜ਼ਾਈਨ ਸੇਮ ਮਿਲਣਗੇ ਜੇ। ਰੇਟ ਜਿਹੜਾ ਜੇ ਪੰਜ ਸੌ ਤੇ ਪੰਤਾਲੀ ਰੁਪਏ ਜੇ ਸਿਰਫ ਇਹਨਾਂ ਦਾ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਆ ਵੀ ਚੈੱਕ ਕਰਿਓ ਜੀ, ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਇਹ ਵੀ ਸੇਮ ਕਲਰ ਆ ਜਾਣਾ ਜੇ ਓਰੀਜਨਲ ਵੀਡੀਓ ਵਾਲਾ, ਤੇ ਰੇਟ ਇਹਦਾ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ, ਬਿਨਾਂ ਦੁਪੱਟੇ ਤੋਂ, ਫੈਬਰਿਕ ਔਰਗੈਂਜਾ ਦਾ। ਆ ਵੀ ਜਿਹੜਾ ਸੂਟ ਜੇ, ਇਹ ਵੀ ਔਰਗੈਂਜਾ ਦੇ ਫੈਬਰਿਕ ਦੇ ਨਾਲ ਆਉਣਾ ਜੇ। ਇਹਦੇ ਵੀ ਤੁਹਾਨੂੰ ਇਹ ਪਹਿਲੀ ਚੀਜ਼ ਤੇ ਇਹਨਾਂ ਦੀ ਇਹ ਹੈ ਕਿ ਇਹਨਾਂ ਦੇ ਘੇਰੇ ਜਿਹੜੇ ਜੇ ਉਹ ਬਾਈ ਇੰਚ ਤੱਕ ਰੈਡੀ ਹੁੰਦੇ ਜੇ, ਠੀਕ ਹੈ ਜੀ, ਕਿਉਂਕਿ ਥੱਲੇ ਵੇਲ ਕੋਈ ਨਹੀਂ, ਡਿਜ਼ਾਈਨ ਕੋਈ ਨਹੀਂ। ਤੁਸੀਂ ਚਾਹੇ ਇਹਦਾ ਚੌਵੀ ਬਣਾ ਲਿਓ, ਚਾਹੇ ਛੱਬੀ ਬਣਾ ਲਿਓ, ਜਿੱਦਾਂ ਮਰਜ਼ੀ ਇਹਨਾਂ ਨੂੰ ਸੈੱਟ ਕਰ ਲਿਓ। ਨੈਕ ਤੇ ਡਿਜ਼ਾਈਨ ਕੋਈ ਨਹੀਂਗਾ, ਜਿੰਨੀ ਮਰਜ਼ੀ ਲੈਂਥ ਇਹਦੀ ਤਿਆਰ ਕਰ ਲਿਓ। ਥੱਲੇ ਤੱਕ ਵੀ ਇਹਦੇ ਬਹੁਤ ਜਗ੍ਹਾ ਛੱਡੀ ਆ, ਭਾਵੇਂ ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਬਣਾ ਲਿਓ, ਲੈਂਥ ਦਾ ਕੋਈ ਇਸ਼ੂ ਨਹੀਂ ਜੇ। ਬਿਨਾਂ ਬਾਜੂ ਵਰਕ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ, ਰੇਟ ਪੰਜ ਸੌ ਪੰਤਾਲੀ ਰੁਪਏ ਜੇ। ਤੇ ਕਲਰ ਇਹਨਾਂ ਦੇ ਥੋੜੇ ਥੋੜੇ ਫਰਕ ਪੈਣ ਡਿਆ ਜੇ ਵੀਡੀਓ ਕਰਕੇ। ਆਹ ਕਲਰ ਹੈਗਾ ਜੇ ਲਾਈਟ ਬੇਬੀ ਪਿੰਕ, ਤੇ ਇਹਦੇ ਵਿੱਚ ਵੀਡੀਓ ਦੇ ਵਿੱਚ ਥੋੜਾ ਜਿਹਾ ਚਿੱਟਾ ਜਿਹਾ ਆਉਣ ਡਿਆ, ਪਰ ਇਹ ਨਹੀਂ ਜੇ, ਇਹ ਬੇਬੀ ਪਿੰਕ ਕਲਰ ਜੇ। ਰੇਟ ਸੇਮ ਉਹੀ ਜੇ ਪੰਜ ਸੌ ਪੰਤਾਲੀ ਰੁਪਏ। ਅੱਗੇ ਆ ਗਿਆ ਜੇ ਬਲੈਕ ਕਲਰ। ਬਲੈਕ ਦੇ ਉੱਤੇ ਰਾਣੀ ਕਲਰ ਦੇ ਡਿਜ਼ਾਈਨ ਬਣੇ ਜੇ ਫਲਾਵਰ ਦੇ ਨਾਲ, ਮੋਰ ਪੰਖੀਆ ਕਲਰ ਦਾ ਲੱਗਾ ਜੇ ਡਿਜ਼ਾਈਨ ਇਹਦਾ। ਰੇਟ ਸਿਰਫ ਇਹਦਾ ਹੈਗਾ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਦੋ ਸੂਟ ਜੇ, ਹਾਂਜੀ, ਇੱਕ ਦੇ ਵਿੱਚ ਰਾਣੀ ਕਲਰ ਲੱਗਾ ਜੇ ਤੇ ਇੱਕ ਦੇ ਵਿੱਚ ਗਾਜਰੀ ਕਲਰ ਲੱਗਾ ਜੇ।
ਠੀਕ ਠੀਕ।
ਵੀਰ ਸਾਡੇ ਨਿੱਕੇ ਜਿਹੇ ਲੰਘਾਤੇ ਸਾਰੇ। ਇਹਦਾ ਫੈਬਰਿਕ ਹੈਗਾ ਜੇ ਔਰਗੈਂਜਾ ਦਾ, ਵਿਸਕੋਸ ਦਾ। ਆ ਲਓ ਜੀ, ਚੈੱਕ ਕਰ ਲਿਓ। ਪਹਿਲੇ ਦੇ ਵਿੱਚ ਰਾਣੀ ਸ਼ੇਡ ਸੀਗਾ, ਇਹਦੇ ਵਿੱਚ ਆ ਗਿਆ ਗਾਜਰੀ। ਬਾਕੀ ਡਿਜ਼ਾਈਨ ਸੇਮ ਹੈ, ਕੁਆਲਿਟੀ ਸੇਮ ਹੈ, ਰੇਟ ਸੇਮ ਹੈ, ਪੰਜ ਸੌ ਪੰਤਾਲੀ ਰੁਪਏ। ਅੱਗੇ ਹੈਗਾ ਸੀ ਗ੍ਰੀਨ ਸੂਟ। ਆ ਆਪਾਂ ਜਾਰਜੱਟ ਦੇ ਵਿੱਚ ਕਲਰ ਬਣਵਾਇਆ ਸੀ, ਤੁਸੀਂ ਬਹੁਤ ਡਿਮਾਂਡ ਕੀਤੀ ਸੀ ਇਹਦੀ। ਹੁਣ ਇਹ ਕਲਰ ਆ ਗਿਆ ਜੇ ਆਪਣੇ ਕੋਲ ਔਰਗੈਂਜਾ ਦੇ ਉੱਤੇ, ਡਿਜ਼ਾਈਨ ਆ ਗਿਆ ਜੇ ਸੇਮ ਉਹੀ ਜਿਹੜਾ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਨ ਡਏ ਹੋ। ਅੱਗੇ ਕਲਰ ਆ ਗਿਆ ਜੇ ਲਾਈਟ ਲੈਮਨ ਸ਼ੇਡ। ਬਹੁਤ ਸੋਹਣਾ ਸੂਟ ਜੇ ਤੇ ਬਹੁਤ ਪਿਆਰਾ ਕਲਰ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ, ਰੇਟ ਸਿਰਫ ਉਹੀ ਪੰਜ ਸੌ ਪੰਤਾਲੀ ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਤੇ ਆ ਲਓ ਜੀ, ਅੱਗੇ ਆ ਗਿਆ ਜੇ ਮਸਲੀਨ ਦੇ ਉੱਤੇ। ਇਹ ਵੀ ਸੂਟ ਤੁਸੀਂ ਬੁੱਕ ਕਰ ਲਿਓ, ਸ਼ਿਪਿੰਗ ਫ੍ਰੀ ਜੇ, ਰੇਟ ਪੰਜ ਸੌ ਪੰਤਾਲੀ ਰੁਪਏ ਜੇ, ਕਲਰ ਸਿੰਗਲ ਹੀ ਜੇ। ਤੇ ਆ ਲਓ ਜੀ, ਅੱਗੇ ਆ ਗਿਆ ਜੇ ਲਾਈਟ ਪੀਚ ਸ਼ੇਡ। ਕਲਰ ਮੈਂ ਦੱਸੀ ਜਾਊਂਗਾ ਜੇ ਨਾ ਪਤਾ ਲੱਗਣਗੇ ਤੇ। ਇਹ ਹੈਗਾ ਜੇ peach shade, light peach shade. ਤੇ ਅੱਗੇ ਆ ਗਿਆ ਜੇ ਪਿਸਤਾ ਕਲਰ। ਇਹ ਵੀ ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰਿਓ। ਇੱਕ ਚੀਜ਼ ਹੋਰ ਸੱਚ ਇਹਨਾਂ ਸੂਟਾਂ ਦੀ ਮੈਂ ਦੱਸ ਦੇਣਾ ਖਾਸੀਅਤ ਕੀ ਆ ਕਿ ਇਹ ਸੂਟ ਪੰਜ ਮੀਟਰ ਦੇ ਨਹੀਂ ਜੇ, ਇਹ ਛੇ ਵੀ ਹੈਗੇ ਜੇ, ਸੱਤ ਵੀ ਹੈਗੇ ਜੇ ਤੇ ਸਾਢੇ ਪੰਜ ਵੀ ਹੈਗੇ ਜੇ, ਪਲੱਸ ਪਲੱਸ ਹੀ ਜੇ ਸਾਰੇ ਹੀ ਇਹ। ਤੇ ਆਹ ਲਓ ਜੀ, ਆ ਗਿਆ ਜੇ ਪਿਆਜੀ ਸ਼ੇਡ। ਬਹੁਤ ਪਿਆਰੀ ਸ਼ੇਡ ਜੇ ਇਹ ਵੀ, ਇਹ ਵੀ ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਰੇਟ ਇਹਦਾ ਵੀ ਪੰਜ ਸੌ ਪੰਤਾਲੀ ਰੁਪਏ ਜੇ ਸਿਰਫ।
ਆਹ ਕਿਹੜੀ ਸ਼ੇਡ ਹੈ ਭਾਜੀ?
ਬੇਬੀ ਪਿੰਕ ਹੀ ਹੈ।
ਲਓ ਜੀ, ਇਹ ਵੀ ਬੇਬੀ ਪਿੰਕ ਜੀ ਸ਼ੇਡ ਜੇ, ਇਹ ਵੀ ਸੋਹਣੀ ਜੀ, ਤੁਸੀਂ ਇਹ ਵੀ ਬੁੱਕ ਕਰ ਸਕਦੇ ਜੇ ਔਰਗੈਂਜਾ ਦੇ ਉੱਤੇ। ਅੱਗੇ ਆ ਗਿਆ ਜੇ ਕ੍ਰਸ਼ ਦੇ ਉੱਤੇ ਸੂਟ ਆ ਗਿਆ ਜੇ ਗੋਟਾ ਪੱਟੀ ਦੇ ਨਾਲ। ਨੈਕ ਤੋਂ ਚੈੱਕ ਕਰਿਓ ਇਹਦਾ ਡਿਜ਼ਾਈਨ ਕਿੰਨਾ ਸੋਹਣਾ ਆ। ਸਾਰੇ ਸੂਟ ਦੇ ਵਿੱਚ ਆ ਜਾਣਾ ਜੇ ਗੋਟਾ ਪੱਟੀ ਬਣੀ। ਲੈਂਥ ਜਿਹੜੀ ਇਹਦੀ ਜੇ ਚਾਲੀ ਰੈਡੀ ਹੋਣੀ ਜੇ ਤੇ ਫੈਬਰਿਕ ਜਿਹੜਾ ਜੇ ਵਿਸਕੋਸ ਔਰ ਦੂਜਾ ਸ਼ਿਮਰ ਦਾ ਜੇ, ਵਿਸਕੋਸ ਸ਼ਿਮਰ ਦਾ ਫੈਬਰਿਕ ਜੇ। ਰੇਟ ਹੈਗਾ ਜੇ ਇਹਦਾ ਵੀ ਸੇਮ ਪੰਜ ਸੌ ਪੰਤਾਲੀ ਰੁਪਏ। ਤੇ ਇੱਕ ਆ ਵੀ ਪਿਆਰਾ ਜਿਹਾ ਸੂਟ ਜਿਹੜਾ ਜੇ, ਇਹ ਵੀ ਆ ਗਿਆ ਵਿਸਕੋਸ ਔਰਗੈਂਜਾ ਦੇ ਉੱਤੇ। ਕਲਰ ਕੰਟਰਾਸਟ ਚੈੱਕ ਕਰਿਓ ਇਹਦਾ ਕਿੰਨਾ ਸੋਹਣਾ, ਥ੍ਰੈਡ ਵਰਕ ਕਿੰਨਾ ਪਿਆਰਾ ਆ ਤੇ ਇਹਦੇ ਵਿੱਚ ਤਿੱਲੇ ਦਾ ਵਰਕ ਕਿੰਨਾ ਜ਼ਿਆਦਾ ਸੋਹਣਾ ਆ। ਰੇਟ ਉਹੀ ਦਊਂਗਾ ਤੁਹਾਨੂੰ ਮੈਂ ਸੇਮ ਪੰਜ ਸੌ ਪੰਤਾਲੀ ਰੁਪਏ। ਇੱਕ ਹੋਰ ਪਿਆਰੀ ਜੀ ਆ ਗਈ ਪਿਸਤਾ ਸ਼ੇਡ। ਇਸ ਤੋਂ ਬਾਅਦ ਫਿਰ ਆ ਗਿਆ ਪਿਆਜੀ ਕਲਰ। ਡਿਜ਼ਾਈਨ ਚੈੱਕ ਕਰ ਲਓ ਸੂਟ ਦਾ। ਨੈਕ ਤੇ ਵੇਖੋ ਕਿੰਨਾ ਸੋਹਣਾ ਵਰਕ ਹੈ ਇਹਦੇ, ਸਾਰਾ ਪੈਨਲ ਵਰਕ ਬਣਿਆ ਜੇ। ਇਹਦੀ ਵੀ ਲੈਂਥ ਜਿਹੜੀ ਜੇ ਬਤਾਲੀ ਤੱਕ ਰੈਡੀ ਹੋ ਜਾਣੀ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਪੰਜ ਸੌ ਪੰਤਾਲੀ ਰੁਪਏ। ਫੈਬਰਿਕ ਜਿਹੜਾ ਜੇ ਵਿਸਕੋਸ ਔਰਗੈਂਜਾ ਦਾ। ਤੇ ਆ ਲਓ ਜੀ, ਇੱਕ ਆ ਵੀ ਕਲਰ ਚੈੱਕ ਕਰਿਓ, ਸੇਮ ਓਰੀਜਨਲ ਵੀਡੀਓ ਵਾਲਾ ਕਲਰ। ਤੇ ਇਹਦੇ ਵੀ ਨੈਕ ਤੇ ਡਿਜ਼ਾਈਨ ਜੇ, ਇਧਰੋਂ ਘੇਰੇ ਦੇ ਉੱਤੇ ਡਿਜ਼ਾਈਨ ਜੇ ਬਹੁਤ ਸੋਹਣਾ, ਇਹਦੇ ਬਰਡਸ ਬਣੇ ਜੇ ਬਹੁਤ ਸੋਹਣੇ।
Trying to connect.
ਚਲੋ ਜੀ, ਅੱਗੇ ਨੈਕਸਟ ਜੀ। ਅੱਗੇ ਆ ਗਿਆ ਜੇ ਕ੍ਰਸ਼ ਸ਼ਿਮਰ ਦੇ ਉੱਤੇ ਬਹੁਤ ਸੋਹਣਾ ਸੂਟ ਜੇ ਆ ਵੀ। ਤੇ ਇਹ ਵੀ ਕਲਰ ਜਿਹੜਾ ਜੇ ਇਹਦਾ ਮਿਲ ਜਾਣਾ ਜੇ ਤੁਹਾਨੂੰ ਲਾਈਟ ਪੀਚ ਜੀ ਸ਼ੇਡ, ਬਾਵਾ ਜਿਹਾ ਕਲਰ ਜੇ ਇਹਦਾ ਸੂਟ ਦਾ। ਤੇ ਇੱਕ ਹੋਰ ਆ ਗਿਆ ਜੇ ਬਹੁਤ ਸੋਹਣਾ ਸੂਟ। ਇਹ ਕਿਹੜਾ ਭਾਜੀ, ਲਵੈਂਡਰ ਕਿ ਪਿਆਜੀ?
ਲਵੈਂਡਰ।
ਲਵੈਂਡਰ ਜੀ ਸ਼ੇਡ ਜੇ, ਲਵੈਂਡਰ ਪਿਆਜੀ ਜੀ ਸ਼ੇਡ ਜੇ। ਰੇਟ ਇਹਦਾ ਵੀ ਸੇਮ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਫੇਰ ਆ ਗਿਆ ਜੇ ਲਾਈਟ ਲੈਮਨ ਸ਼ੇਡ। ਜਲਦੀ ਜਲਦੀ ਬੁੱਕ ਕਰਿਓ ਸੂਟ, ਇਹ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ, ਤੁਸੀਂ ਲੇਟ ਹੋ ਜਾਓ ਫਿਰ ਮੁਸ਼ਕਲ ਹੋ ਜੂਗੀ ਜੇ। ਅੱਗੇ ਆ ਗਿਆ ਜੇ ਡਾਰਕ ਗ੍ਰੇ। ਕਲਰ ਚੈੱਕ ਕਰਿਓ ਸੂਟ ਦਾ, ਪਿੱਛੇ ਖਿੱਚੋ ਮਾੜਾ ਜਿਹਾ। ਡਿਜ਼ਾਈਨ ਚੈੱਕ ਕਰਿਓ ਜੀ ਕਿੰਨਾ ਸੋਹਣਾ ਇਹਦਾ ਸੂਟ ਦਾ। ਤੇ ਇਸ ਤੋਂ ਬਾਅਦ ਹੁਣ ਡਿਜ਼ਾਈਨ ਦੇਣਾ ਤੁਹਾਨੂੰ ਮੈਂ ਬੜਾ ਸੋਹਣਾ ਥੱਲੇ ਡਿਜ਼ਾਈਨ ਜੇ ਕ੍ਰਸ਼ ਸ਼ਿਮਰ ਦੇ ਵਿੱਚ, ਤੇ ਉਹ ਵੀ ਤੁਹਾਨੂੰ ਨਹੀਂ ਔਰਗੈਂਜਾ ਦੇ ਉੱਤੇ ਜੇ, ਕ੍ਰਸ਼ ਸ਼ਿਮਰ ਨਹੀਂ ਔਰਗੈਂਜਾ ਦੇ ਉੱਤੇ। ਤੇ ਇਹ ਚੈੱਕ ਕਰਿਓ, ਸਿੰਧੀ ਬੂਟੀ ਵਾਲਾ ਸੂਟ ਆ ਗਿਆ ਜੇ ਬਣ ਕੇ ਆਪਣੇ ਕੋਲ ਔਰਗੈਂਜਾ ਦੇ ਉੱਤੇ। ਬਹੁਤ ਸੋਹਣਾ ਡਿਜ਼ਾਈਨ ਜੇ, ਤਿੱਲੇ ਦਾ ਵਰਕ ਜੇ ਤੇ ਨਾਲ ਇਹਦੇ ਵਿੱਚ ਥ੍ਰੈਡ ਵਰਕ ਜੇ ਬਹੁਤ ਜ਼ਿਆਦਾ ਪਿਆਰਾ ਪਿਆਰਾ। ਰੇਟ ਸਿਰਫ ਉਹੀ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਇਹ ਵੀ ਆ ਗਿਆ ਜੇ ਆਪਣੇ ਕੋਲ ਸ਼ਿਮਰ ਦੇ ਉੱਤੇ। ਇਹਦਾ ਵੀ ਤੁਹਾਨੂੰ ਸੇਮ ਰੇਟ ਮਿਲ ਜਾਣਾ ਜੇ, ਸੇਮ ਰੇਟ ਤੇ ਸੇਮ ਰੇਂਜ। ਇੱਕ ਹੋਰ ਪਿਆਰਾ ਜਿਹਾ ਕਲਰ ਚੈੱਕ ਕਰੋ, ਇਹ ਵੀ ਸੇਮ ਰੇਟ ਤੇ ਸੇਮ ਰੇਂਜ, ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ। ਤੇ ਇੱਕ ਆਹ ਸੋਹਣਾ ਜਿਹਾ ਸੂਟ ਮਿਲਣਾ ਜੇ, ਇਹਦੇ ਨਾਲ ਆ ਬਾਟਮ ਆਈ ਨਹੀਂ ਜੇ। ਰੇਟ ਆਉਣਾ ਜੇ ਇਹਦਾ ਵੀ ਸੇਮ ਪੰਜ ਸੌ ਤੇ ਪੰਤਾਲੀ ਰੁਪਈਏ। ਤੇ ਲਓ ਜੀ, ਇਹ ਵੀਡੀਓ ਇੱਥੇ ਹੀ ਆਪਾਂ ਕਰਤੀ ਆ ਸਮਾਪਤ, ਜਿਹਦੇ ਵਿੱਚ ਆਪਾਂ ਤੁਹਾਨੂੰ ਦੇ ਦਿੱਤੇ ਆ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਤੇ ਆਰਟੀਕਲ ਜਿਹੜੇ ਨਵੇਂ ਬਣ ਕੇ ਆਏ ਆਪਣੇ ਸਾਰੇ ਟੌਪ ਦੇ ਸੂਟ ਜਿਹੜੇ ਤੁਸੀਂ ਬਿਨਾਂ ਦੁਪੱਟੇ ਤੋਂ ਲੈ ਸਕਦੇ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਬਾਕੀ ਤਿੰਨ ਵਜੇ ਵਾਲੀ ਵੀਡੀਓ ਮਿਸ ਨਾ ਕਰਿਓ, ਉਹ ਜ਼ਰੂਰ ਵੇਖਿਓ, ਉਹ ਚ ਸੋਹਣੇ ਸੋਹਣੇ ਸੂਟ ਆਉਣੇ ਦੁਪੱਟਿਆਂ ਵਾਲੇ ਜਾਰਜੱਟ ਦੇ ਫੈਬਰਿਕ ਦੇ ਉੱਤੇ।